ਕਿਤੇ ਨਾ ਕਿਤੇ ਪੂਰੀ ਤਾਰੀਖ ਇਨਸਾਨੀਅਤ ਜਦੋਂ ਵੀ ਜ਼ਾਲਿਮ ਅਤੇ ਮਜ਼ਲੂਮ ਦੇ ਵਿੱਚ ਫਰਕ ਕਰੇਗੀ ਤੇ ਹੁਸੈਨ ਦਾ ਨਾਂ ਹੀ ਸਰ ਫਹਿਰਿਸਤ ਹੈ। ਆਪਣੀਆਂ ਐਸ਼ੋ ਆਰਾਮ ਛੱਡ ਕੇ, ਸਕੂਨ ਛੱਡ ਕੇ, ਬਿਹਤਰੀਨ ਖਾਣੇ ਛੱਡ ਕੇ ਉਹ ਭੁੱਖਿਆਂ ਦੀ ਭੁੱਖ ਨੂੰ, ਉਹ ਪਿਆਸਿਆਂ ਦੀ ਪਿਆਸ ਨੂੰ ਯਾਦ ਕਰਦੇ ਹਨ।
मैं जो चाहूं बरस जाए।
ਇਹ ਜਿੰਨੇ ਤੁਸੀਂ ਜ਼ਾਇਰੀਨ ਦੇਖ ਰਹੇ ਹੋ, ਇਹ ਇਮਾਮ ਹੁਸੈਨ ਦੇ ਨਾਲ ਹੋਣ ਦਾ ਪ੍ਰਗਟਾਵਾ ਕਰਦੇ ਨੇ।
ਮੈਂ ਆਇਆ ਨਹੀਂ।
ਜੇ ਹੁਸੈਨ ਅੱਜ ਤੋਂ ਚੌਦਾਂ ਸੌ ਸਾਲ ਪਹਿਲਾਂ ਨਾ ਸ਼ਹੀਦ ਹੋਏ ਹੁੰਦੇ ਤੇ ਨਾ ਭਾਈ ਸਾਹਿਬ ਖੜੇ ਹੁੰਦੇ ਤੇ ਨਾ ਤੁਸੀਂ ਖੜੇ ਹੁੰਦੇ ਤੇ ਨਾ ਇਹ ਜ਼ਾਇਰੀਨ ਖੜੇ ਹੁੰਦੇ।
ਕਰਬਲਾ ਦੀ ਧਰਤੀ ਬਹੱਤਰ ਨਿਰਦੋਸ਼ਾਂ ਨੂੰ ਘੇਰ ਕੇ ਕਰਬਲਾ ਦੀ ਧਰਤੀ ਤੇ ਸ਼ਹੀਦ ਕਰ ਦਿੱਤਾ ਗਿਆ। ਕਮੈਂਡਰ ਜ਼ਾਲਿਮ ਯਜ਼ੀਦ।
ਭਾਈ ਜੀ, ਜਿਹੜਾ ਅੱਜ ਦਾ ਦਿਨ ਹੈ, ਇਹ ਜ਼ੁਲਮ ਪਰ ਮਜ਼ਲੂਮ ਦੀ ਸੱਚਾਈ ਦੀ ਜਿੱਤ ਦਾ ਦਿਨ। ਕਰਬਲਾ ਦੀ ਧਰਤੀ ਜਿਹੜੀ ਹੈ, ਪੂਰੀ ਦੁਨੀਆ ਨੂੰ ਇੱਕ ਮੈਸੇਜ ਦਿੰਦੀ ਹੈ ਕਿ ਅੱਜ ਦੇ ਦਿਨ ਦੇ ਜਿਹੜੇ ਸ਼ਹੀਦ ਨੇ, ਹਜ਼ਰਤ ਇਮਾਮ ਹੁਸੈਨ ਨੇ ਕਿਹਾ ਸੀਗਾ ਕਿ ਮੇਰੇ ਵਰਗਾ ਤੇਰੇ ਵਰਗੇ ਦੀ ਵੈਰ ਸ਼ਾਇਦ ਦੁਨੀਆ ਸਾਥ ਨਹੀਂ ਦਊ। ਉਹ ਪੂਰੀ ਰਹਿੰਦੀ ਦੁਨੀਆ ਤੱਕ ਪੈਗਾਮ ਸੀਗਾ ਕਿ ਅੱਜ ਜਿੱਥੇ ਜਿੱਥੇ ਜ਼ੁਲਮ ਹੁੰਦਾ ਹੈ, ਜੇ ਤਾਂ ਅਸੀਂ ਖਾਮੋਸ਼ ਰਹਿ ਗਏ, ਮਜ਼ਲੂਮਾਂ ਤੇ ਜ਼ੁਲਮ ਹੋ ਰਿਹਾ, ਬੱਚੇ ਮਾਰੇ ਜਾ ਰਹੇ ਨੇ, ਸ਼ਹੀਦੀਆਂ ਪਾਈਆਂ ਜਾ ਰਹੀਆਂ ਨੇ, ਜਾਨਾਂ ਵਾਰੀਆਂ ਜਾ ਰਹੀਆਂ ਨੇ, ਜੇ ਤਾਂ ਅਸੀਂ ਜ਼ਾਲਿਮ ਦੇ ਜ਼ੁਲਮ ਨੂੰ ਵੇਖ ਕੇ ਚੁੱਪ ਰਹਿ ਗਏ, ਫੇਰ ਤਾਂ ਅਸੀਂ ਯਜ਼ੀਦ ਦੇ ਪੈਰੋਕਾਰ। ਜੇ ਸਾਡੇ ਮਜ਼ਲੂਮ ਦੇ ਹੱਕ ਦੇ ਵਿੱਚ ਆਵਾਜ਼ ਹੱਕ ਬੁਲੰਦ ਕੀਤੀ ਤੇ ਅਸੀਂ ਇਮਾਮ ਹੁਸੈਨ ਦੇ ਪੈਰੋਕਾਰ। ਹੁਸੈਨ ਕੌਣ ਹੈ? ਉਹ ਬੇਸ਼ੱਕ ਇਸਲਾਮ ਦੇ ਆਖਰੀ ਨਬੀ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦੇ ਦੋਹਤੇ ਨੇ, ਬੀਬੀ ਫਾਤਿਮਾ ਦੇ ਲਾਲ ਨੇ, ਜੰਨਤ ਦੇ ਨੌਜਵਾਨਾਂ ਦੇ ਸਰਦਾਰ ਨੇ, ਪਰ ਕਿਤੇ ਨਾ ਕਿਤੇ ਪੂਰੀ ਤਾਰੀਖ ਇਨਸਾਨੀਅਤ ਜਦੋਂ ਵੀ ਜ਼ਾਲਿਮ ਅਤੇ ਮਜ਼ਲੂਮ ਦੇ ਵਿੱਚ ਫਰਕ ਕਰੇਗੀ ਤੇ ਹੁਸੈਨ ਦਾ ਨਾਂ ਹੀ ਸਰ ਫਹਿਰਿਸਤ ਹੈ। ਹਜ਼ਰਤਾ ਜੀ ਦੇਖੋ, ਰੋਜ਼ ਹੀ ਕਿਆਮਤ ਰਹਿੰਦੀ ਹੈ। ਅੱਜ ਦਾ ਜਿਹੜਾ ਜਿਸ ਦੌਰ ਦੇ ਵਿੱਚ ਦੀ ਆਪਾਂ ਦੁਨੀਆ ਗੁਜ਼ਰ ਰਹੀ ਹੈ, ਜਿੱਥੇ ਜ਼ਾਲਿਮ ਦੀਆਂ ਮਜ਼ਾਈਲਾਂ ਗਿਰ ਜਾਂਦੀਆਂ ਨੇ ਹਸਪੀਟਲਾਂ ਤੇ, ਸਿਵਲੀਅਨ ਤੇ, ਉਹ ਵੀ ਇੱਕ ਕਰਬਲਾ ਹੀ ਹੈ। ਪਰ ਲੇਕਿਨ ਜਜ਼ਬਾ ਕਿੱਥੋਂ ਮਿਲਦਾ ਹੈ? ਜਜ਼ਬਾ ਸ਼ਹਾਦਤਾਂ ਤੋਂ ਮਿਲਦਾ ਹੈ। ਜੇ ਸਾਡੇ ਪੁਰਖਿਆਂ ਨੇ ਛੇ ਮਹੀਨੇ ਦੇ ਅਲੀ ਅਕਬਰ ਨੂੰ ਕੁਰਬਾਨ ਨਾ ਕੀਤਾ ਹੁੰਦਾ, ਅਠਾਰਾਂ ਸਾਲ ਦੇ ਕੜੀਅਲ ਜਵਾਨ ਅਲੀ ਅਕਬਰ ਨੂੰ ਨਾ ਕੁਰਬਾਨ ਕੀਤਾ ਹੁੰਦਾ, ਆਪਣੇ ਭਾਈ ਦੇ ਬਾਹਾਂ ਕੱਟੀਆਂ ਹੋਈਆਂ ਨੂੰ ਨਾ ਚੁੱਕਿਆ ਹੁੰਦਾ, ਤੇ ਕਿਤੇ ਨਾ ਕਿਤੇ ਸਾਡੇ ਵਾਸਤੇ ਇਹ ਮੰਜ਼ਰ ਨਾ ਕਾਬਿਲੇ ਬਰਦਾਸ਼ਤ ਸੀਗਾ। ਕਰਬਲਾ ਦੀ ਧਰਤੀ ਤੇ ਹੁਸੈਨ ਨੇ ਇਹ ਪੂਰੀ ਦੁਨੀਆ ਨੂੰ ਪੈਗਾਮ ਦਿੱਤਾ ਕਿ ਜਿੱਡਾ ਵੱਡਾ ਮਰਜ਼ੀ ਗਮ ਆ ਜਾਵੇ, ਪਰ ਤੁਸੀਂ ਇੱਕ ਰੱਬ ਦੀ ਇਬਾਦਤ, ਇੱਕ ਰੱਬ ਦੀ ਬੰਦਗੀ, ਉਸ ਦੀ ਬਣਾਈ ਮਖਲੂਕ ਦੇ ਨਾਲ ਪਿਆਰ, ਭਾਈਚਾਰਾ, ਅਮਨ ਸਭ ਤੋਂ ਵੱਡੀ ਚੀਜ਼। ਅੱਜ ਦਸ Muharram ਦਾ ਦਿਨ ਹੈ।
ਹਾਂਜੀ, ਅੱਜ Muharram, ਹਾਂਜੀ ਹਾਂਜੀ
ਇਸਲਾਮਿਕ ਤਾਰੀਖ ਦੇ ਮੁਤਾਬਿਕ ਸਭ ਤੋਂ ਪਹਿਲਾ ਮਹੀਨਾ Muharram ਦਾ ਮਹੀਨਾ ਹੈ। ਉਸ ਨੂੰ ਦਸ ਦਿਨ ਅੱਜ ਹੋ ਗਏ, ਦਸ ਤਾਰੀਖ ਹੈ। ਇਹਨੂੰ ਉਰਦੂ ਜ਼ਬਾਨ ਦੇ ਵਿੱਚ ਅਸ਼ਰਾ ਕਹਿ ਰਹੇ ਹਾਂ, ਪਹਿਲੇ ਦਸ ਦਿਨਾਂ ਨੂੰ ਅਸ਼ਰਾ। ਅਸੀਂ ਇਸ ਅਸ਼ਰੇ ਦੇ ਵਿੱਚ ਚਾਂਦ ਰਾਤ ਤੋਂ ਇਮਾਮ ਹੁਸੈਨ ਦੀ ਯਾਦ ਦੇ ਵਿੱਚ ਕਾਲੇ ਕੱਪੜੇ ਪਾ ਕੇ, ਆਪਣੀਆਂ ਐਸ਼ੋ ਆਰਾਮ ਛੱਡ ਕੇ, ਸਕੂਨ ਛੱਡ ਕੇ, ਬਿਹਤਰੀਨ ਖਾਣੇ ਛੱਡ ਕੇ, ਉਹ ਭੁੱਖਿਆਂ ਦੀ ਭੁੱਖ ਨੂੰ, ਉਹ ਪਿਆਸਿਆਂ ਦੀ ਪਿਆਸ ਨੂੰ ਯਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੂਰੇ ਆਲਮ ਇਸਲਾਮ ਦੇ ਲਈ ਆਪਣੀਆਂ ਜਾਨਾਂ ਵਾਰੀਆਂ। ਅੱਜ ਪੂਰਾ ਆਲਮ ਇਸਲਾਮ ਕਿਸੇ ਵੀ ਢੰਗ ਦੇ ਨਾਲ, ਤੁਸੀਂ ਅਜਮੇਰ ਸ਼ਰੀਫ ਦਰਗਾਹ ਪਰ ਦੇਖੋ ਕਿਸ ਤਰ੍ਹਾਂ ਉਹ ਹਰੇ ਰੰਗ ਦੇ ਕੱਪੜੇ ਪਾ ਕੇ ਹੁਸੈਨ ਹੁਸੈਨ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਹੁਸ਼ਿਆਰਪੁਰ ਜਾਓ, ਉੱਥੇ ਹਿੰਦੂ ਸਿੱਖ ਮਿਲ ਕੇ ਇਮਾਮ ਹੁਸੈਨ ਦਾ ਲੰਗਰ ਲਾ ਕੇ ਇਸ ਗੱਲ ਦਾ ਪ੍ਰਗਟਾਵਾ ਕਰਦੇ ਨੇ ਕਿ ਇਹ ਮਿਸ਼ਨ ਪੂਰੀ ਅਮਨ ਪਸੰਦ ਕੌਮ ਦਾ ਹੈ। ਇੱਥੇ Malerkotla ਇਹ ਜਿੰਨੇ ਤੁਸੀਂ ਜ਼ਾਇਰੀਨ ਦੇਖ ਰਹੇ ਹੋ, ਇਹ ਇਮਾਮ ਹੁਸੈਨ ਦੇ ਨਾਲ ਹੋਣ ਦਾ ਪ੍ਰਗਟਾਵਾ ਕਰਦੇ ਨੇ। ਬਿਨਾਂ ਕਿਸੇ ਸ਼ੀਆ, ਸੁੰਨੀ, ਹਿੰਦੂ, ਮੁਸਲਿਮ, ਸਿੱਖ, ਈਸਾਈ, ਤੁਸੀਂ ਸਾਰੇ ਜਣੇ ਖੜੇ ਹੋ। ਅੱਜ ਇੱਕ ਇੱਕ ਕਦਮ ਤੁਹਾਡਾ ਇਮਾਮ ਹੁਸੈਨ ਦੀ ਸ਼ਹਾਦਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੈ, ਸਲਾਮ ਪੇਸ਼ ਕਰਦਾ ਹੈ। ਜੇ ਹੁਸੈਨ ਅੱਜ ਤੋਂ ਚੌਦਾਂ ਸੌ ਸਾਲ ਪਹਿਲਾਂ ਨਾ ਸ਼ਹੀਦ ਹੋਏ ਹੁੰਦੇ ਤੇ ਨਾ ਭਾਈ ਸਾਹਿਬ ਖੜੇ ਹੁੰਦੇ ਤੇ ਨਾ ਤੁਸੀਂ ਖੜੇ ਹੁੰਦੇ ਤੇ ਨਾ ਇਹ ਜ਼ਾਇਰੀਨ ਖੜੇ ਹੁੰਦੇ।
ਕਰਬਲਾ ਦੀ ਧਰਤੀ ਤੇ ਜਿੱਥੇ ਬਹੱਤਰ ਨਿਰਦੋਸ਼ਾਂ ਨੂੰ ਭੁੱਖੇ ਪਿਆਸੇ ਘੇਰ ਕੇ ਸ਼ਹੀਦ ਕਰ ਦਿੱਤਾ, ਇਸ ਵਾਕਿਆ ਨੂੰ ਰਹਿੰਦੀ ਦੁਨੀਆ ਤੱਕ ਕਦੇ ਭੁਲਾਇਆ ਨਹੀਂ ਜਾ ਸਕਦਾ। ਕੈਮਰਾਮੈਨ ਗੌਰਵ ਭੁੱਲਰ ਦੇ ਨਾਲ ਮਨੀਸ਼ ਵਰਮਾ, punjabi Khabra, Malerkotla.